ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੀ Aapnirasoi ਦੇ ਵਿੱਚ। ਆਓ ਅੱਜ ਆਪਾਂ ਬਣਾਈਏ ਜੀ ਕੜਾਈ ਪਨੀਰ। ਕੜਾਹੀ ਪਨੀਰ ਬਣਾਉਣ ਵਾਸਤੇ ਆਪਾਂ ਨੇ ਕੱਟ ਲਿਆ ਜੀ ਪਿਆਜ਼। ਇਹਦੇ ਵਿੱਚ ਟਮਾਟਰ ਤੇ ਪਿਆਜ਼ ਜ਼ਿਆਦਾ ਪੈਂਦੇ ਨੇ, ਠੀਕ ਹੈ। ਆਪਾਂ ਇਹਨਾਂ ਨੂੰ ਕੱਟ ਕੇ ਚੰਗੀ ਤਰ੍ਹਾਂ ਵਾਸ਼ ਕਰ ਲਿਆ। ਹੁਣ ਆਪਾਂ ਇਸ ਕੁੱਕਰ ਦੇ ਵਿੱਚ ਪਾਵਾਂਗੇ ਜੀ ਪਾਣੀ, ਠੀਕ ਹੈ। ਪਾਣੀ ਪਾ ਕੇ ਆਪਾਂ ਇਹ ਸਾਰੇ ਪਿਆਜ਼ ਤੇ ਟਮਾਟਰ ਤੇ ਹਰੀਆਂ ਮਿਰਚਾਂ ਇਹਦੇ ਵਿੱਚ ਪਾ ਦਾਂਗੇ, ਠੀਕ ਹੈ ਜੀ। ਇਹਨੂੰ ਆਪਾਂ ਮਰਵਾਵਾਂਗੇ ਦੋ ਵਿਸਲਾਂ। ਹਾਂਜੀ, ਦੇਖੋ ਜੀ, ਜਿਹੜਾ ਆਪਾਂ ਪਿਆਜ਼, ਟਮਾਟਰ ਤੇ ਹਰੀ ਮਿਰਚ ਸੀ ਨਾ ਬੋਇਲ ਕਰਨੇ ਰੱਖੇ ਸੀਗੇ, ਉਹ ਆਪਾਂ ਬੋਇਲ ਕਰ ਲਏ, ਠੀਕ ਹੈ ਜੀ। ਬੋਇਲ ਕਰਕੇ ਆਹ ਦੇਖੋ, ਹੁਣ ਅਸੀਂ ਜਿਹੜੇ ਰੱਖੇ ਸੀ ਇਹ ਚੰਗੀ ਤਰ੍ਹਾਂ ਬੋਇਲ ਹੋ ਚੁੱਕੇ ਨੇ। ਆਪਾਂ ਹੁਣ ਇਹਨੂੰ ਨਾ ਐਵੇਂ ਟੋਕਰੀ ਦੇ ਵਿੱਚ ਪੁਣ ਲਾਂਗੇ। ਜਿਹੜਾ ਇਹਦਾ ਪਾਣੀ ਆ ਉਹ ਵੀ ਆਪਾਂ ਸਿੱਟਣਾ ਨਹੀਂ ਹੈਗਾ। ਆਪਾਂ ਥੱਲੇ ਇੱਕ ਹੋਰ ਭਾਂਡਾ ਰੱਖ ਲਿਆ ਜਿਹਦੇ ਵਿੱਚ ਸਾਰਾ ਇਹਦਾ ਪਾਣੀ ਚਲਿਆ ਗਿਆ, ਠੀਕ ਹੈ ਜੀ। ਹਾਂਜੀ, ਇਹ ਪਿਆਜ਼ ਤੇ ਟਮਾਟਰ ਸਾਡੇ ਬੋਇਲ ਹੋ ਚੁੱਕੇ ਨੇ। ਆਪਾਂ ਨੇ ਨਾ ਹੁਣ ਜਿਹੜਾ ਟਮਾਟਰ ਦਾ ਛਿਲਕਾ ਹੈ ਨਾ, ਉਹ ਆਪਾਂ ਐਵੇਂ ਇਹਦੇ ਚੋਂ ਕੱਲਾ ਟਮਾਟਰ ਦਾ ਨਾ ਛਿਲਕਾ ਚੱਕ ਚੱਕ ਕੇ ਅਲੱਗ ਸਾਈਡ ਤੇ ਰੱਖ ਦੇਣਾ, ਤਾਂ ਕਿ ਇਹਦੇ ਵਿੱਚ ਟਮਾਟਰ ਦਾ ਛਿਲਕਾ ਨਾ ਆਵੇ ਬਿਲਕੁਲ ਵੀ, ਠੀਕ ਹੈ ਜੀ। ਇਸ ਤੋਂ ਬਾਅਦ ਵਿੱਚ ਆਪਾਂ ਇਹਨੂੰ ਚੰਗੀ ਤਰ੍ਹਾਂ ਬੀਟ ਕਰ ਲਾਂਗੇ ਠੰਡਾ ਹੋਏ ਤੇ। ਹੁਣ ਆਪਾਂ ਇਹਨੂੰ ਠੰਡਾ ਹੋਣ ਦੇਵਾਂਗੇ ਪਹਿਲਾਂ, ਉਸ ਤੋਂ ਬਾਅਦ ਚ ਆਪਾਂ ਇਹਨੂੰ ਬੀਟ ਕਰਾਂਗੇ। ਹਾਂਜੀ, ਹੁਣ ਆਪਾਂ ਤੇਲ ਪਾ ਲਿਆ ਆਪਣਾ ਕੜਾਹੀ ਦੇ ਵਿੱਚ, ਠੀਕ ਹੈ ਜੀ। ਉਹਦੇ ਵਿੱਚ ਆਪਾਂ ਪਾਵਾਂਗੇ ਦੋ ਤੇਜ ਪੱਤਾ ਤੇ ਦਾਲਚੀਨੀ, ਲਾਈ ਇਲਾਇਚੀ, ਲੌਂਗ ਤੇ ਸਾਬਤ ਲਾਲ ਮਿਰਚ, ਠੀਕ ਹੈ ਜੀ। ਇਹਨਾਂ ਨੂੰ ਆਪਾਂ ਪਹਿਲਾਂ ਖੜੇ ਮਸਾਲਿਆਂ ਨੂੰ ਇਹਦੇ ਵਿੱਚ ਪਾ ਦਾਂਗੇ। ਆਪਣਾ ਤੇਲ ਦੇਖੋ ਜੀ, ਇਹਦੇ ਵਿੱਚ ਆਪਾਂ ਹਲਕਾ ਜਿਹਾ ਇਹਨੂੰ ਬਰਾਊਨ ਹੋਣ ਦੇਣਾ। ਤੇ ਇੱਕ ਆਪਾਂ ਪਾਵਾਂਗੇ ਜੀ ਹਿੰਗ। ਹਿੰਗ ਮੈਂ ਤੁਹਾਨੂੰ ਹਮੇਸ਼ਾ ਕਹਿੰਦੀ ਹਾਂ, ਹਿੰਗ ਹਰੇਕ ਦਾਲ ਸਬਜ਼ੀ ਦੇ ਵਿੱਚ ਤੁਸੀਂ ਜ਼ਰੂਰ ਪਾਇਆ ਕਰੋ, ਕਿਉਂਕਿ ਚੰਗੀ ਹੁੰਦੀ ਹੈ ਸਿਹਤ ਵਾਸਤੇ ਖਾਣੀ ਵੀ ਜੀ, ਠੀਕ ਹੈ ਜੀ। ਇਹਨੂੰ ਆਪਾਂ ਹਲਕਾ ਜਿਹਾ ਰੋਸਟ ਕਰ ਲਿਆ। ਹਾਂਜੀ, ਆਪਾਂ ਹੁਣ ਇਹਦੇ ਵਿੱਚ ਪਾ ਦਾਂਗੇ ਆਪਣੇ ਮਸਾਲੇ। ਇਹ ਮੈਂ ਪਾ ਰਹੀ ਹਾਂ ਜੀ ਦੇਗੀ ਮਿਰਚ, ਠੀਕ ਹੈ ਜੀ। ਨਮਕ ਆਪਣੇ ਸਵਾਦ ਦੇ ਅਨੁਸਾਰ, ਲਾਲ ਮਿਰਚ ਉਹ ਵੀ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਲੈਣੀ ਹੈ, ਤੇ ਹਲਦੀ ਪਾਊਡਰ, ਠੀਕ ਹੈ ਜੀ। ਉਸ ਤੋਂ ਬਾਅਦ ਵਿੱਚ ਮੈਂ ਇਹ 'ਚ ਇੱਕ ਚਮਚ ਪਾਉਂਗੀ ਜੀ ਪਾਓ ਭਾਜੀ ਮਸਾਲਾ। ਇਹਦੇ ਨਾਲ ਖੁਸ਼ਬੂ ਬਹੁਤ ਸੋਹਣੀ ਆਉਣ ਲੱਗ ਜਾਂਦੀ ਹੈ ਹਰੇਕ ਦਾਲ ਸਬਜ਼ੀ ਦੇ ਵਿੱਚ, ਠੀਕ ਹੈ। ਤੁਸੀਂ ਇਹਨੂੰ ਐਵੇਂ ਹਿਲਾ ਕੇ ਇਹਦੇ ਵਿੱਚ ਹੁਣ ਆਪਾਂ ਪਾ ਦਾਂਗੇ ਥੋੜ੍ਹਾ ਜਿਹਾ ਪਾਣੀ, ਤਾਂ ਕਿ ਜਿਹੜੇ ਮਸਾਲੇ ਨੇ ਸਾਡੇ ਚੰਗੀ ਤਰ੍ਹਾਂ ਰਿੱਝ ਜਾਣ, ਠੀਕ ਹੈ ਜੀ। ਦੇਖਿਓ ਹੁਣ ਇਹਨੂੰ ਆਪਾਂ ਐਵੇਂ ਹਿਲਾ ਕੇ ਹਟਣਾ, ਇਹਨੇ ਤੇਲ ਛੱਡ ਦੇਣਾ। ਹਾਂਜੀ, ਆਹ ਕੰਚ ਦੀ ਛੋਟੀ ਕੌਲੀ ਹੈ, ਇਹ ਆਪਾਂ ਅੱਧੀ ਕੌਲੀ ਲੈ ਲੈਣੀ ਹੈ ਬੇਸਣ ਦੀ। ਇਹਦੇ ਵਿੱਚ ਆਪਾਂ ਪਾਣੀ ਪਾ ਲੈਣਾ। ਆਪਾਂ ਇਹ 'ਚ ਪਾਣੀ ਪਾ ਕੇ ਇਹਦਾ ਘੋਲ ਤਿਆਰ ਕਰ ਲੈਣਾ, ਠੀਕ ਹੈ ਜੀ। ਇਹਨੂੰ ਆਪਾਂ ਚੰਗੀ ਤਰ੍ਹਾਂ ਘੋਲ ਸਮੂਥ ਤਿਆਰ ਕਰਨਾ ਇਹਦਾ, ਕੋਈ ਗੱਠ ਨਾ ਰਹਿ ਜਾਵੇ ਇਹਦੇ। ਦੇਖੋ ਜੀ, ਜਿਹੜਾ ਆਪਾਂ ਕੜਾਹੀ ਦੇ ਵਿੱਚ ਮਸਾਲੇ ਪਾਏ ਸੀਗੇ, ਉਹਨੇ ਆਪਣਾ ਦੇਖੋ ਜੀ, ਜਿਹੜੇ ਆਪਾਂ ਕੜਾਹੀ ਦੇ ਵਿੱਚ ਮਸਾਲੇ ਪਾਏ ਸੀਗੇ, ਕਿੰਨਾ ਵਧੀਆ ਉਹਨੇ ਤੇਲ ਛੱਡਤਾ, ਠੀਕ ਹੈ। ਹੁਣ ਆਪਾਂ ਜਿਹੜਾ ਆਪਾਂ ਬੇਸਣ ਦਾ ਘੋਲ ਬਣਾਇਆ ਨਾ, ਉਹਨੂੰ ਆਪਾਂ ਇਹਦੇ ਵਿੱਚ ਪਾ ਦੇਣਾ। ਇਹਨੂੰ ਹੁਣ ਆਪਾਂ ਗੈਸ ਨੂੰ ਤੇਜ਼ ਕਰ ਲੈਣਾ, ਇਹਨੂੰ ਆਪਾਂ ਹਿਲਾਉਂਦੇ ਜਾਣਾ।
ਤਾਂ ਕਿ ਜਿਹੜਾ ਬੇਸਣ ਹੈ ਨਾ ਉਹ ਥੱਲੇ ਨਾ ਲੱਗੇ। ਠੀਕ ਹੈ ਜੀ। ਆਹ ਦੇਖੋ ਜੀ, ਬੇਸਣ ਪਾਉਣ ਤੋਂ ਬਾਅਦ ਵਿੱਚ ਆਪਣੀ ਗ੍ਰੇਵੀ, ਇਹਦੇ ਵਿੱਚ ਆਪਾਂ ਹੁਣ ਥੋੜ੍ਹਾ ਜਿਹਾ ਹੋਰ ਪਾਣੀ ਪਾ ਦਾਂਗੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਰਿੱਝਣ ਵਾਸਤੇ ਧਰ ਦਾਂਗੇ। ਹਾਂਜੀ, ਬੇਸਣ ਜਦੋਂ ਆਪਾਂ ਪਾ ਲਿਆ, ਇਸ ਦੇ ਵਿੱਚ ਪਾਣੀ ਪਾ ਕੇ ਦੇਖੋ ਤਾਂ ਉਸ ਤੋਂ ਬਾਅਦ ਵਿੱਚ ਵੀ ਇਹਨੇ ਤੇਲ ਕਿੰਨਾ ਵਧੀਆ ਛੱਡਤਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜੇ ਆਪਾਂ ਆਹ ਟਮਾਟਰ, ਪਿਆਜ਼ ਤੇ ਮਿਰਚਾਂ ਜਿਹੜੇ ਆਪਾਂ ਬੋਇਲ ਕਰਕੇ ਬੀਟ ਕਰ ਲਏ, ਇਹ ਆਪਾਂ ਹੁਣ ਇਸ ਮਸਾਲੇ ਦੇ ਵਿੱਚ ਪਾ ਦਾਂਗੇ। ਠੀਕ ਹੈ ਜੀ। ਇਹਨੂੰ ਚੰਗੀ ਤਰ੍ਹਾਂ ਇਹ 'ਚ ਸਾਰੇ ਮਸਾਲੇ ਨੂੰ ਆਪਾਂ ਪਾ ਦੇਣਾ। ਜਿਹੜਾ ਇਹ ਰਹਿ ਗਿਆ, ਇਹਦੇ ਵਿੱਚ ਵੀ ਆਪਾਂ ਪਾਣੀ ਪਾ ਕੇ ਸਾਰੇ ਮਸਾਲੇ ਨੂੰ ਇਹਦੇ ਵਿੱਚ ਕੜਾਹੀ ਦੇ ਵਿੱਚ ਪਾ ਦੇਣਾ। ਹੁਣ ਇਹਨੂੰ ਆਪਾਂ ਰਿੱਝਣ ਦੇਣਾ। ਇਹਦੇ ਵਿੱਚ ਨਾਲ ਹੀ ਆਪਾਂ ਪਾ ਦੇਣੀ ਹੈ ਇੱਕ ਕੌਲੀ ਮਲਾਈ ਦੀ ਚੰਗੀ ਤਰ੍ਹਾਂ ਫੈਂਟ ਕੇ। ਠੀਕ ਹੈ ਜੀ, ਇਹਨੂੰ ਪਾ ਦਿਓ। ਠੀਕ ਹੈ ਜੀ, ਇਹ ਪਾਣੀ ਆ। ਨਾਲ ਆਪਾਂ ਅੱਧਾ ਚਮਚ ਪਾਣਾ ਜੀ ਇਹਦੇ ਵਿੱਚ ਚੀਨੀ ਦਾ। ਠੀਕ ਹੈ ਜੀ, ਇਹਨਾਂ ਸਬਜ਼ੀ ਮਿੱਠੀ ਨਹੀਂ ਬਣੂਗੀ, ਸਿਰਫ ਟੇਸਟ ਬਹੁਤ ਵਧੀਆ ਆਊਗਾ, ਮਿੱਠਾ ਮਿੱਠਾ ਟੇਸਟ ਨਹੀਂ ਆਊਗਾ। ਕਿਤੇ ਮਤਲਬ ਕਈ ਸੋਚਦੇ ਨਾ ਵੀ ਚੀਨੀ ਪਾਤੀ ਮਿੱਠਾ ਹੋ ਜਾਊਗਾ, ਨਹੀਂ, ਮਿੱਠਾ ਨਹੀਂ ਆਉਣਾ ਹੈਗਾ ਇਹਦੇ ਵਿੱਚ। ਟੇਸਟ ਦੇਖਿਓ ਬਹੁਤ ਜ਼ਿਆਦਾ ਵਧੀਆ ਆਉਂਦਾ। ਹੁਣ ਆਪਾਂ ਇਹਨੂੰ ਰਿੱਝਣ ਵਾਸਤੇ ਦਸ ਮਿੰਟ ਲਈ ਰੱਖ ਦਾਂਗੇ। ਹਾਂਜੀ, ਦੇਖੋ ਜਿਹੜੀ ਆਪਾਂ ਗ੍ਰੇਵੀ ਬਣਾਈ ਹੈ ਨਾ ਪਨੀਰ ਵਾਸਤੇ, ਦੇਖੋ ਉਹ ਗ੍ਰੇਵੀ ਬਣ ਕੇ ਤਿਆਰ ਹੈ। ਦੇਖੋ ਉਹਨੇ ਤੇਲ ਵੀ ਛੱਡਤਾ। ਠੀਕ ਹੈ, ਗ੍ਰੇਵੀ ਦੇਖੋ ਥਿਕਨੈਸ ਵੀ ਬਹੁਤ ਵਧੀਆ ਆਈ ਹੈ ਤੇ ਕਲਰ ਵੀ ਬਹੁਤ ਵਧੀਆ ਆਇਆ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਸੁੱਕੀ ਮੇਥੀ ਕਰਸ਼ ਕਰਕੇ, ਇਹਦੇ ਨਾਲ ਖੁਸ਼ਬੂ ਵੀ ਸੋਹਣੀ ਆਊਗੀ ਤੇ ਟੇਸਟ ਹੋਰ ਵੀ ਜ਼ਿਆਦਾ ਵਧੀਆ ਆ ਜਾਊਗਾ। ਠੀਕ ਹੈ ਜੀ, ਇਹਨੂੰ ਹਿਲਾ ਲਓ। ਠੀਕ ਹੈ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਪਨੀਰ। ਪਨੀਰ ਇਹ ਮੈਂ ਘਰ ਦਾ ਕੱਢਿਆ ਹੋਇਆ ਪਨੀਰ ਹੈ। ਠੀਕ ਹੈ, ਇਹਨੂੰ ਮੈਂ ਐਵੇਂ ਟੁਕੜਿਆਂ ਦੇ ਵਿੱਚ ਕੱਟ ਲਿਆ। ਇਹ ਤੁਸੀਂ ਇਹਦੇ ਵਿੱਚ ਪਾ ਦੇਣਾ ਸਾਰਾ ਪਨੀਰ। ਠੀਕ ਹੈ ਜੀ, ਇਹਦੇ ਵਿੱਚ ਪਾ ਕੇ ਨਾ ਆਪਾਂ ਇਹਨੂੰ ਦੋ ਤੋਂ ਤਿੰਨ ਕੁ ਮਿੰਟ ਇਹਨੂੰ ਇਹਦੇ ਵਿੱਚ ਰਝਾ ਲੈਣਾ, ਤਾਂ ਕਿ ਪਨੀਰ ਦੇ ਉੱਤੇ ਵੀ ਕਲਰ ਸੋਹਣਾ ਚੜ੍ਹ ਜਾਵੇ ਤੇ ਗ੍ਰੇਵੀ ਥੋੜ੍ਹੀ ਜਿਹੀ ਹੋਰ ਥਿੱਕ ਹੋ ਜੂਗੀ। ਬਾਕੀ ਪਈ ਪਈ ਵੀ ਪੰਦਰਾਂ ਵੀਹ ਮਿੰਟ ਤੱਕ ਇਹਨੇ ਵੈਸੇ ਵੀ ਥਿੱਕ ਹੋ ਜਾਣਾ। ਜਦੋਂ ਤੁਸੀਂ ਗੈਸ ਬੰਦ ਵੀ ਕਰ ਦੋਗੇ ਨਾ, ਤਾਂ ਵੀ ਇਹਦੀ ਥਿਕਨੈਸ ਹਲੇ ਵਧੀ ਜਾਣੀ ਹੈ। ਦੇਖੋ ਜੀ, ਇਹ ਸਾਡੀ ਸਬਜ਼ੀ ਬਣ ਕੇ ਰੈਡੀ ਹੈ। ਠੀਕ ਹੈ ਜੀ, ਜੇ ਤੁਹਾਨੂੰ ਸਾਡਾ ਇਹ ਵਲੌਗ ਵਧੀਆ ਲੱਗਿਆ ਹੋਇਆ ਤਾਂ ਤੁਸੀਂ ਸਾਡੇ ਚੈਨਲ Aapnirasoi ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਠੀਕ ਹੈ ਜੀ, ਦੇਖੋ ਕਲਰ। ਠੀਕ ਹੈ ਜੀ, ਇੰਜੋਏ ਕਰੋ ਜੀ ਸਬਜ਼ੀ। ਓਕੇ ਜੀ, ਸਤਿ ਸ਼੍ਰੀ ਅਕਾਲ।